ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੈਮਰਾਮੈਨ ਪ੍ਰਿੰਸ ਦੇ ਨਾਲ ਬਲਵੀਰ ਸਿੰਘ, Special News Punjabi. ਅੱਜ ਅਸੀਂ ਗਰਾਊਂਡ ਜ਼ੀਰੋ ਰਿਪੋਰਟ ਤੇ ਪਹੁੰਚੇ ਹਾਂ। ਇਹ ਹੈ ਜੀ ਬਿਆਸ ਦਰਿਆ। ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਥੋੜਾ ਜਿਹਾ ਦਿਖਾਓ ਇਹਨਾਂ ਨੂੰ, ਆਹ ਸਾਰਾ ਦਰਿਆ ਦਾ ਏਰੀਆ ਦਿਖਾਓ ਜੀ। ਇਹ ਦੇਖੋ ਜੀ, ਇੱਥੇ ਮਿੱਟੀ ਜਿਹੜੀ ਆ ਥੱਲਿਓਂ ਘੁਲ ਰਹੀ ਆ ਤੇ ਖਤਰਾ ਜਿਹੜਾ ਇਹ ਪਿੰਡ ਨੂੰ ਬਣਿਆ। ਨਹੀਂ ਨਹੀਂ,
ਹੋਰ ਹੈ, ਜਿੱਦਾਂ ਦੇਖੋ ਆ ਮੰਡ ਏਰੀਆ ਸਾਰਾ ਘੇਰਿਆ ਗਿਆ ਜੀ।
ਹਾਂਜੀ,
ਆ ਕੈਮਰਾਮੈਨ ਦਾ ਮਾੜਾ ਜ਼ੂਮ ਕਰਕੇ ਦਿਖਾਓ ਜੀ ਇੱਧਰ। ਇਹ ਇਹ ਦਰਿਆ ਤੇ ਉਹ ਜਿੱਥੇ ਤੁਹਾਨੂੰ ਪਿੱਛੇ ਦਿਖ ਰਿਹਾ
ਇਹਦੇ ਨਾਲ ਪਾਣੀ ਇੱਧਰ
ਉਹ ਪਿੱਛੇ ਉਹਨਾਂ ਮੋਟਰਾਂ ਬਣਾਈਆਂ ਹੋਈਆਂ,
ਹੋਏਗਾ, ਆਹ ਮੋਟਰਾਂ ਨਵੀਆਂ ਲੱਗ ਗਈਆਂ ਜੀ ਵਿੱਚ। ਇਹ ਸਾਰਾ ਦਰਿਆ ਦਾ ਇਲਾਕਾ ਆ। ਉਹ ਪਿੱਛੇ ਜਿਹੜਾ ਤੁਹਾਨੂੰ ਜੰਗਲ ਦਿਖ ਰਿਹਾ, ਉੱਥੇ ਜੰਗਲ ਹੁੰਦਾ ਸੀਗਾ। ਉਹ ਤੋਂ ਪਰਾਂ ਵੀ ਇੱਕ ਦਰਿਆ ਵਗਦਾ ਸੀਗਾ।
ਇਹ ਲੋਕਾਂ ਨੇ ਵਾਹ ਲਿਆ
ਇਹ ਵਾਹ ਲਿਆ, ਉਹ ਮਤਲਬ ਕਿ ਉਹ ਖੇਤੀਬਾੜੀ ਬਣਾ ਲਈ।
ਬੰਦ ਕਰ
ਆਹ ਦੇਖੋ ਯਾਰ, ਕਿੰਨਾ ਕੁ ਦੂਰ ਹੋਏਗਾ ਆਹ ਦਰਿਆ, ਮਤਲਬ ਕਿ
ਨਹੀਂ, ਇਹ ਜਿਹੜਾ ਸਾਰਾ ਏਰੀਆ ਦਰਿਆ ਦਾ, ਇਹ ਕੀ ਲੋਕਾਂ ਨੇ ਕਬਜ਼ਾ ਕੀਤਾ ਹੈ?
ਦਰਿਆ ਦਾ ਏਰੀਆ ਜੀ। ਇੱਥੇ ਇਹ ਕਬਜ਼ਾ ਲੋਕਾਂ ਨੇ ਨਹੀਂ ਕੀਤਾ, ਵੱਡੀਆਂ ਵੱਡੀਆਂ ਫਿਰਮਾਂ ਨੇ ਕੀਤਾ ਹੈ ਕਬਜ਼ਾ।
ਕਬਜ਼ਾ ਕੀਤਾ ਜੀ। ਜਿਹੜੀਆਂ ਵੱਡੇ ਵੱਡੇ ਕਾਰਪੋਰੇਟ ਘਰਾਣੇ ਆ, ਕਾਰਪੋਰੇਟ
ਇਹ ਦੇਖੋ, ਇੱਥੇ ਠੋਕਰਾਂ ਵੱਜ ਗਈਆਂ ਸਰ। ਪਾਣੀ ਪਹਿਲਾਂ ਵੀ ਆਉਂਦਾ ਸੀ, ਪਹਿਲਾਂ ਆਉਂਦਾ ਸੀ ਕਿ ਇਦਾਂ ਲੰਘਦਾ ਸੀ, ਜਦੋਂ ਉਹ ਪਾਣੀ ਜਾ ਰਿਹਾ ਨਾ, ਇਦਾਂ ਪਾਣੀ ਸ਼ਾਂਤ ਹੋ ਕੇ ਲੰਘ ਜਾਂਦਾ ਸੀ।
ਹਾਂਜੀ, ਠੀਕ।
ਹੁਣ ਆਹ ਦੇਖੋ, ਇਹ ਥੱਲੇ ਕੀ ਹੈ, ਇਹਦੇ ਕਿਸੇ ਨੇ ਥੱਲੇ ਵੜ ਕੇ ਨਹੀਂ ਵੇਖਿਆ। ਇਹ ਠੋਕਰ ਕਦੋਂ ਬਹਿ ਜਾਣੀ ਹੈ?
ਅੱਛਾ, ਹੂੰ,
ਇਹ ਗੁਰੂ ਮਹਾਰਾਜ ਨੇ ਹੱਥ ਦੇ ਕੇ ਰੱਖਿਆ ਪਿੰਡ ਸਾਡਾ। ਪਰ ਉਹਨਾਂ ਤੋਂ ਹੋਰ ਉਮੀਦ ਕਰਦੇ ਹਾਂ ਕਿ ਚਲੋ ਆਉਣ ਵਾਲੇ ਸਮੇਂ 'ਚ ਇਹ ਵੀ ਸਾਡਾ ਪੱਕਾ ਹੋਏਗਾ ਤੇ ਸਾਡਾ ਪਿੰਡ ਬਚਿਆ।
ਵੀ ਇੱਥੇ ਜੀ। ਹਾਂਜੀ, ਬਹੁਤ
ਸਾਡਾ ਪਿੰਡ ਕੀ, ਹੋਰ ਪਿੰਡ ਬਚੇ ਰਹਿਣਗੇ, ਜਿੰਨੇ ਵੀ ਪੰਜਾਹ ਸੱਠ ਪਿੰਡ ਆ, ਇਹ ਸਾਰਾ ਨਿਮਾਣ ਇਲਾਕਾ ਸਾਰੇ।
ਇਹ ਤੋਂ ਸਾਰੇ ਪਿੰਡ ਥੱਲੇ ਬਚਦੇ ਆ, ਜਿੰਨਾ ਹੁਸ਼ਿਆਰਪੁਰ ਹੁਸ਼ਿਆਰਪੁਰ ਏਰੀਆ ਬਚਿਆ ਰਹੇਗਾ।
ਸਰ ਦੇਖੋ, ਜ਼ੂਮ ਕਰਕੇ ਦਿਖਾਉਣਾ ਦਰਿਆ ਕਿੰਨਾ ਖੁੱਲਾ ਅੱਗੋਂ। ਇੱਥੋਂ ਦਰਿਆ ਦੇ ਵਿੱਚ ਦੇਖੋ ਕਿੰਨਾ ਕੁ ਹੈ।
ਦੇਖੋ ਜੀ, ਇਹ ਜਿਹੜਾ ਦਰਿਆ ਆ ਇਹ ਤਾਂ ਕਾਫੀ ਵੱਡਾ ਹੈਗਾ। ਸੋ ਅਸੀਂ ਇਹ ਸਰਕਾਰ ਨੂੰ ਬੇਨਤੀ ਕਰਨਾ ਚਾਹਾਂਗੇ ਕਿ ਜਿਹੜਾ ਲੋਕਾਂ ਨੇ ਇੱਥੇ ਕਬਜ਼ਾ ਕੀਤਾ, ਉਸ ਕਬਜ਼ੇ ਕਰਕੇ ਪਾਣੀ ਤਾਂ ਜਾਣਾ ਚਾਹੀਦਾ ਸੀ ਸਿੱਧਾ। ਉਹ ਦੇਖੋ ਦੂਰ ਤੱਕ ਜਿਹੜਾ ਹੈ, ਇਸੇ ਕਰਕੇ ਪਬਲਿਕ ਜਿਹੜੀ ਆ ਮੁਸੀਬਤ 'ਚ ਆ। ਸੋ ਬਹੁਤ ਹੀ ਜ਼ਿਆਦਾ ਖਰਾਬ ਆ। ਤੋ ਸਾਡੇ ਏਰੀਏ ਦੇ ਇੱਧਰ, ਤੁਹਾਡੇ ਏਰੀਏ ਦੇ ਐਮ ਐਲ ਏ ਕੌਣ ਨੇ ਜੀ ਇੱਥੇ?
ਕਰਮਵੀਰ ਘੁੰਮਣ।
ਕਰਮਵੀਰ ਘੁੰਮਣ ਹੈ ਜੀ।
ਹਾਂਜੀ,
ਤੇ ਉਹ ਇੱਥੇ ਕੀ ਮਤਲਬ ਕਿ ਆਪਣਾ ਜਿਹੜਾ ਇਹਦੇ ਚ ਕੀ ਸਹਿਯੋਗ ਕਰ ਰਹੇ ਤੁਹਾਡਾ?
ਸਹਿਯੋਗ ਉਹ ਕਰਦੇ ਪਏ ਆ, ਬਹੁਤ ਸਹਿਯੋਗ ਕੀਤਾ। ਇੱਕ ਦਿਨ ਰਾਤ ਇੱਥੇ ਕੱਲ ਲਾ ਕੇ ਗਏ ਆ, ਇੱਥੇ ਰਾਤ ਤੱਕ ਆਉਂਦੇ, ਫਿਕਰ ਉਹਨਾਂ ਨੂੰ ਵੀ ਹੈਗਾ ਵੀ
ਅੱਛਾ, ਹਾਂ
ਇੱਥੇ
ਜੇ ਰੁੜਦਾ ਤੇ ਸਾਰਾ ਪੰਜਾਬ ਨੂੰ ਨੁਕਸਾਨ ਹੈ ਇੱਧਰ ਪਿੱਛੇ ਹੁਸ਼ਿਆਰਪੁਰ ਏਰੀਏ ਨੂੰ।
ਇੱਥੇ ਪੰਜ ਪੰਜ ਸੱਤ ਟਿੱਪਰ ਮਿੱਟੀ ਭੇਜੀ ਉਹਨਾਂ ਨੇ,
ਹਾਂਜੀ,
ਹਾਂ ਹਾਂ,
ਸੇਵਾ ਇਹ ਬਾਹਰੋਂ ਲੈ ਕੇ, ਜਿੰਨਾ ਵੀ ਉਹਨਾਂ ਦਾ ਚਲੋ ਸਹਿਯੋਗ ਹੈ, ਮਤਲਬ ਕਿ ਲਿੰਕ ਹੁੰਦੇ ਗਾਂ ਗਾਂ ਉਹਨਾਂ ਫੋਨ ਤੇ
ਉਹ ਲੇਬਰਾਂ ਬਾਹਰੋਂ ਮੰਗਾਈਆਂ ਉਹਨਾਂ
ਨਹੀਂ
ਸੇਵਾਦਾਰ ਆਇਆ, ਬੋਰੇ ਭਰੇ ਆ, ਮਿੱਟੀ ਮਿੱਟੀ ਬਹੁਤ ਸੇਵਾ ਉਹਨਾਂ ਪਹੁੰਚਾਈ ਆ।
ਮਿੱਟੀ ਦੀ ਸੇਵਾ ਆਈ ਆ, ਬੋਰੇ ਆਏ ਆ ਇੱਥੇ ਬੋਰੇ।
ਬਿਆਸ ਦੀਆਂ ਗੱਡੀਆਂ ਆਈਆਂ, ਬਿਆਸ ਵਾਲਿਆਂ ਦੀਆਂ ਗੱਡੀਆਂ।
ਆਪ ਆਣ ਕੇ ਬੋਰੇ ਚੁੱਕ ਕੇ ਲਾਏ ਆ।
ਖੁਦ ਆਪ ਆ ਗਏ ਸਰ, ਇੱਧਰ ਜ਼ੂਮ ਕਰਕੇ ਦਿਖਾਇਓ, ਖੁਦ ਉਹਨਾਂ ਰੱਖੇ ਬੋਰੇ ਆਪ ਆ ਕੇ ਨਾ ਨਾਲ ਸ਼ੁਰੂਆਤ।
ਪਹਿਲਾਂ ਆਪ ਉਹਨਾਂ ਨੇ ਸ਼ੁਰੂ ਕੀਤਾ ਆਪ ਹੀ
ਆਪ ਹੱਥੀਂ ਕੰਮ ਕਰਦੇ ਆ।
ਹਾਂਜੀ, ਹੱਥੀਂ ਕੰਮ ਕੀਤਾ ਸਰ।
ਮੋਢਿਆਂ ਤੇ ਮੋ- ਤੋੜੇ ਚੱਕ ਉਹਨਾਂ ਨੇ ਪਾਏ ਉੱਤੇ।
ਸ਼ਾਇਦ ਤੁਹਾਡੇ ਕੋਲ ਵੀਡੀਓ ਵੀ ਹੋਵੇ, ਵੀਡੀਓ ਵੀ ਬਣੀ ਆ। ਉਹਨਾਂ ਖੁਦ ਆਪ ਆ ਕੇ ਇੱਥੇ
ਹਾਂਜੀ,
ਆਪ ਆਣ ਕੇ ਇੱਥੇ ਸ਼ੁਰੂਆਤ
ਰੱਖੇ ਆ ਤੇ
ਆਹ ਦਰੇਕਾਂ ਦੇ ਵਿੱਚ।
ਕੀਤੀ
ਨਹੀਂ, ਜਿਹੜਾ ਕੰਮ ਕਰਦੇ ਆ।
ਮਤਲਬ ਕਿ ਤੁਸੀਂ ਅਹ, ਜਿਹੜੇ ਲੋਕਲ ਐਮਐਲਏ ਉਹਨਾਂ ਤੋਂ ਸੰਤੁਸ਼ਟ ਆ, ਉਹਨਾਂ ਦੇ ਕੰਮ?
ਸੰਤੁਸ਼ਟ ਹੈ ਸਰ।
ਠੀਕ ਕੰਮ ਕਰ ਰਹੇ ਆ।
ਐਮਪੀ ਸਾਡੇ ਜ਼ਿਲ੍ਹਾ ਡਿਸਟ੍ਰਿਕਟ ਹੁਸ਼ਿਆਰਪੁਰ ਦੇ, ਉਹਨਾਂ ਨੂੰ ਤੇ ਸਾਡੇ ਪਿੰਡ ਦਾ ਵੀ ਨਹੀਂ ਪਤਾ ਹੋਣਾ ਕਿ ਉੱਥੇ ਪਿੰਡ ਆ ਕੋਈ ਰੋਡ ਰਿਹਾ ਆ, ਉੱਥੇ ਮਾਰ ਪੈ ਰਹੀ। ਮੇਰੇ ਹਿਸਾਬ ਨਾਲ ਉਹਨਾਂ ਨੌਲੇਜ ਵੀ ਨਹੀਂ ਹੋਣਾ ਕਿ ਹੈਗਾ ਕੋਈ ਇਦਾਂ ਦਾ ਪਿੰਡ। ਨੌਲੇਜ ਉਦੋਂ ਆਉਣਾ ਵੋਟਾਂ ਪੈਣੀਆਂ, ਫੇਰ ਉਹ ਨਿੱਕਾ ਨਿੱਕਾ ਪਿੰਡ ਨੌਲੇਜ ਚ ਆ ਜਾਂਦਾ ਜੀ, ਉਦੋਂ ਆਉਂਦੇ ਆ।
ਤੇ ਇਹ ਪਾਣੀ ਦਾ ਟੈਂਕਰ ਜਿਹੜਾ ਸਾਫ ਸੁਥਰਾ ਪੀਣ ਵਾਲਾ ਹੈ?
ਪਾਣੀ ਪੀਣ ਵਾਲਾ।
ਐਮਐਲਏ ਸੇਵਾ ਕੀਤੀ ਗਈ ਆ।
ਇੱਥੇ ਦੀ ਸੰਗਤ ਆਉਂਦੀ ਆ ਬੋਰੇ ਭਰਨ ਵਾਸਤੇ, ਉਹਨਾਂ ਵਾਸਤੇ ਪਾਣੀ।
ਪੰਜਾਂ ਸੱਤਾਂ ਪਿੰਡਾਂ ਲਈ ਸੇਵਾ ਕੀਤੀ ਗਈ ਆ।
ਅੱਛਾ, ਐਮਐਲਏ ਸਾਹਿਬ ਨੇ ਉਧਰ ਟੈਂਕਰ ਮੰਗਾ ਕੇ ਦਿੱਤੇ ਪਾਣੀ ਦੇ?
ਦਿੱਤੇ ਹੋਏ ਆ ਪਿੰਡਾਂ ਨੂੰ।
ਹਾਂ, ਅੱਛਾ, ਉਹ ਮਤਲਬ ਕਿ ਆਪ ਕੰਮ ਕਰਵਾ ਰਿਹਾ ਹੈ।
ਹਾਂਜੀ, ਖੁਦ ਗਰਾਊਂਡ ਨਾਲ ਜੁੜੇ ਹੋਏ ਆ ਜੀ।
ਇੱਥੇ ਸੰਗਤ ਆਉਂਦੀ ਹੈ ਦੂਰੋਂ ਦੂਰੋਂ ਸੇਵਾ ਕਰਨ ਵਾਸਤੇ, ਫਿਰ ਉਹਨਾਂ ਨੂੰ ਪਾਣੀ ਦੀ ਦਿੱਕਤ ਆਉਂਦੀ ਪੀਣ ਵਾਸਤੇ ਪਾਣੀ ਦੀ, ਤੇ ਇਸ ਵਾਸਤੇ
ਇੱਕ ਸਰ
ਹੋਰ ਕੋਈ ਪ੍ਰਾਈਵੇਟ ਸੁਸਾਇਟੀਆਂ ਜਿਹੜੀਆਂ ਬਣੀਆਂ, ਉਹ ਵੀ?
ਆਪਣੇ ਗਰਨਾ ਸਾਹਿਬ ਤੋਂ ਸੇਵਾ ਲੈ ਕੇ ਆਉਂਦੇ, ਲੰਗਰ ਲੈ ਕੇ।
ਹਾਂਜੀ, ਉਹ ਵੀ ਆ ਰਹੇ।
ਗੁਰੂ ਹਰਗੋਬਿੰਦ ਸੇਵਾ ਸੁਸਾਇਟੀ ਗਰਨਾ ਸਾਹਿਬ।
ਹਾਂਜੀ ਹਾਂਜੀ।
ਅੱਛਾ, ਗਰਨਾ ਸਾਹਿਬ ਵਾਲੇ ਵੀ ਆਉਂਦੇ ਆ।
ਉਹ ਸੇਵਾ ਲੈ ਕੇ ਆਉਂਦੇ ਆ ਜੀ।
ਹੋਰ ਆਏ ਸੀ ਆਪਣੇ ਅਹ, ਸੰਸਦ ਅਹ, ਕਿਹੜੇ ਭਵਨ ਹੈ ਇਹਨਾਂ ਦਾ?
ਸਤਸੰਗ ਬਿਆਸ।
ਨਿਰੰਕਾਰੀ।
ਹਾਂਜੀ, ਨਹੀਂ, ਬਿਆਸ ਵਾਲੇ, ਨਿਰੰਕਾਰ ਬਿਆਸ ਵਾਲੇ ਸੇਵਾ ਕਰਕੇ ਗਏ ਜੀ।
ਅੱਛਾ। ਲਓ ਜੀ, ਇੱਥੇ ਬਿਆਸ ਵਾਲੀ ਸੰਗਤ ਜਿਹੜੀ ਆ ਉਹ ਵੀ ਬੰਨ ਦੀ ਇੱਥੇ ਸੇਵਾ ਕਰਕੇ ਗਈ ਹੈ
ਉਹ ਵੀ ਸੇਵਾ ਕਰਕੇ
ਲਾਗੇ ਲਾਗੇ ਦੇ ਪਿੰਡ।
ਤੇ ਲਾਗੇ ਲਾਗੇ ਦੇ ਪਿੰਡ ਜਿਹੜੇ ਸਾਰੇ ਇੱਥੇ ਲੱਗੇ ਆ। ਦੂਸਰਾ, ਬਹੁਤ ਸਾਰੀ ਨੌਜਵਾਨ ਸਭਾ ਬਣੀਆਂ ਪਿੰਡਾਂ ਪਿੰਡਾਂ ਦੇ ਵਿੱਚ, ਉਹਨਾਂ ਦਾ ਬਹੁਤ ਜ਼ਿਆਦਾ ਇੱਥੇ ਸਹਿਯੋਗ ਹੈ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।